ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਇੱਕ ਵੀਰਾਂ ਨੂੰ ਬੇਨਤੀ ਹੈ, ਆਪਾਂ ਇੰਸਟਾਗ੍ਰਾਮ ਅਕਾਊਂਟ ਵੀ ਬਣਾਇਆ ਹੈ Brar Dairy farm Moga ਦੇ ਨਾਂ ਤੇ, ਉਹਨੂੰ ਵੀ ਫੋਲੋ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਬਾਈ ਸੁਖਮੰਦਰ ਕੋਲ ਪਹੁੰਚੇ ਆ। ਚਾਰ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਜਿਹੜੇ ਘਰੋਂ ਵੀਡੀਓ ਬਣਾ ਰਹੇ ਬਾਈ ਵਪਾਰ ਦਾ ਵੀ ਕੰਮ ਕਰਦੇ ਤੇ ਸ਼ੌਂਕੀਆ ਤੌਰ ਤੇ ਪਸ਼ੂ ਪਾਲਣ ਦਾ ਵੀ ਕੰਮ ਕਰਦੇ ਆ। ਜਿਹੜੇ ਸਕਰੀਨ ਤੇ ਤੁਸੀਂ ਪਸ਼ੂ ਦੇਖ ਰਹੇ, ਤੁਹਾਨੂੰ ਹਰੇਕ ਵੀਡੀਓ 'ਚ ਦਿਖਾਉਂਦੇ ਆ, ਨਾਟ ਫॉर ਸੇਲ ਆ, ਕਿਉਂਕਿ ਬਾਈ ਖਾਸ ਕਰਕੇ ਨੀਲੀ ਰਾਵੀ ਤੇ ਕੰਮ ਕਰਦਾ ਹੈ, ਨਾਲ ਦੀ ਨਾਲ ਵਪਾਰ ਦਾ ਕੰਮ ਆ। ਜਿਹੜੇ ਪਸ਼ੂ ਸੇਲ ਆ ਅੱਜ, ਉਹਨਾਂ ਦੀ ਪ੍ਰੋਪਰ ਇਨਫੋਰਮੇਸ਼ਨ ਲੈ ਲਾਂਗੇ ਬਾਈ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸੁਖਮੰਦਰ ਸਿੰਘ ਹੈ ਜੀ। ਪਿੰਡ ਰੋਡੇ ਕੋਟੇ ਸੰਤਾਂ।
ਠੀਕ ਆ ਜੀ, ਆਪਾਂ ਪਹਿਲਾਂ ਵੀਡੀਓ ਪਾਈਆਂ, ਸੇਲ ਹੋ ਗਏ ਸਾਰੇ ਪਸ਼ੂ ਜੀ?
ਹਾਂਜੀ, ਸੇਲ ਤੋਂ ਬਾਅਦ ਵੀ ਹੋ ਜਾਂਦੇ ਆ।
ਠੀਕ। ਠੀਕ ਆ ਜੀ, ਅੱਜ ਚਾਰ ਐਨੀਮਲ ਸੇਲ ਆ। ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਇਹ ਮੱਝ ਦੀ ਕੀ ਡਿਟੇਲ ਹੈ ਜੀ?
ਇਹ ਮੱਝ ਅਜੇ ਵੀ ਲੱਗਦਾ ਵੀ ਲੈ ਜੂਗੀ ਇੱਕ ਦੋ ਦਿਨ।
ਠੀਕ ਆ ਜੀ।
ਤੇ ਸਾਨੂੰ 13 ਕਿਲੋ ਦੁੱਧ ਕਿਹਾ ਸੀ ਉਹਨਾਂ ਨੇ।
ਮਾਲਕਾਂ ਨੇ ਜੀ?
ਹਾਂ, ਸਾਨੂੰ ਉਦੇ ਤਾਂ ਆਪਾਂ ਕਿਹਾ ਨਹੀਂ, ਪਰ ਹੁਣ ਲੱਗਦਾ ਵੀ ਵਾਕਿਆ ਦੁੱਧ ਦੇ ਦੂ।
ਠੀਕ ਆ ਜੀ। ਠੀਕ ਆ ਜੀ, ਜਾਣੀ ਹਜੇ ਇੱਕ ਦੋ ਦਿਨਾਂ ਦੇ ਬਾਕੀ ਆ।
ਲੈ ਸਕਦੀ ਹੈ ਦੋ ਚਾਰ ਦਿਨ, ਚਾਰ ਵੀ ਲੈ ਸਕਦੀ ਹੈ ਤੇ ਰਾਤ ਨੂੰ ਵੀ ਸੂ ਸਕਦੀ।
ਠੀਕ ਆ ਜੀ। ਠੀਕ ਆ, ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹਨੇ ਤੀਜੇ ਸੂ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਹਵਾਨਾ ਕਰਮ ਵਾਲੀ ਦਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ ਜੀ, ਬਹੁਤ ਸੋਹਣਾ ਤਿਆਰ ਕੀਤਾ। ਜਿਹੜੇ ਵੀਰਾਂ ਤੋਂ ਲਿਆਂਦੀ ਹੈ, ਮਾਲਕਾਂ ਨੇ 13 ਕਿਲੋ ਦੁੱਧ ਦੀ ਗਾਰੰਟੀ ਨਾਲ ਦੱਸਿਆ ਜੀ ਵੀ 13 ਕਿਲੋ ਚੋਇਆ ਹੋਇਆ ਏ। ਬਾਕੀ ਦੁੱਧ ਇਖਤਿਆਰ ਸੇਵਾ ਦਾ ਹੁੰਦਾ। ਜਿਹੜੇ ਹਿਸਾਬ ਨਾਲ ਹਵਾਨਾ ਭਾਂਡਾ ਏ ਬਹੁਤ ਚੰਗਾ, 13 ਕਿਲੋ ਦੁੱਧ ਬਾਹਲਾ ਨਹੀਂ ਜੀ। ਢਾਂਚਾ ਵੱਡਾ ਦੇਖ ਸਕਦੇ ਹੋ, ਹੈਵੀ ਢਾਂਚਾ ਪੂਰਾ, ਸੋਹਣੀ ਫੇਸ ਕੁਆਲਿਟੀ, ਅਡਰ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ। ਤੁਹਾਨੂੰ ਇੱਧਰਲੀ ਸਾਈਡ ਤੋਂ ਵੀ ਨੇੜੇ ਤੋਂ ਦਿਖਾ ਦਿੰਦੇ ਆ ਜੀ। ਪੱਟਾਂ 'ਚ ਫਸਿਆ ਪਿਆ ਹਵਾਨਾ। ਬਾਕੀ ਬਾਈ ਕਹਿੰਦਾ ਇੱਕ ਦੋ ਦਿਨ ਲੈ ਜੂਗੀ ਹਜੇ। ਲਿਆਓ ਜੀ ਵਾਪਸ। ਜਿਹੜੀਆਂ ਵਲ ਢਿੱਲਾਂ ਥੋੜ੍ਹੀਆਂ ਜਿਹੀਆਂ ਰਹਿੰਦੀਆਂ ਨੇ ਹਵਾਨੇ 'ਚ, ਉਹ ਇੱਕ ਦੋ ਦਿਨਾਂ ਤੱਕ ਪੂਰਾ ਕੱਢ ਕੇ ਸੂਣਾ ਹੈ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ, ਥੋੜ੍ਹਾ ਜਿਹਾ ਕੈਮਰੇ ਤੋਂ ਡਰਦਾ ਜੀ। ਪਸ਼ੂ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ, ਹਵਾਨਾ ਬਹੁਤ ਸੋਹਣਾ ਕਰਮ ਵਾਲੀ ਦਾ ਦੇਖ ਸਕਦੇ ਹੋ ਤੁਸੀਂ। ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਆ ਜੀ। ਥਣ ਚਾਰੇ ਥਣ ਨਿਖੜਵੇਂ, ਹੱਥੀਂ ਚਵਾਈ ਵਾਲੇ, ਸੀਲ ਸਾਊ ਕਰਮ ਵਾਲੀਆਂ ਪੂਰੀਆਂ ਜੀ। ਇਹਦਾ ਕੀ ਮੁੱਲ ਆ ਜੀ?
ਇਹਦਾ ਹੁਣ ਫੋਨ ਤੇ ਹੀ ਕਰ ਲਾਂਗੇ, ਵੈਸੇ ਤਾਂ ਜਾਇਜ਼ ਹੀ ਦੇਵਾਂਗੇ ਆਪਾਂ।
ਠੀਕ ਆ, ਬਾਈ ਕਹਿੰਦਾ ਮੁੱਲ ਜਾਇਜ਼ ਹੀ ਹੋਊਗਾ, ਪਰ ਫੋਨ ਤੇ ਕਰ ਲਾਂਗੇ। ਪਹਿਲਾਂ ਵੀ ਆਪਾਂ ਵੀਡੀਓ ਬਣਾਉਂਦੇ ਰਹਿੰਦੇ ਆ, ਮੁੱਲ ਰੇਟ ਬਾਈ ਦੇ ਜਾਇਜ਼ ਹੀ ਹੁੰਦੇ ਆ ਜੀ। 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਤੀਜਾ ਸੂਆ ਜੀ।
ਠੀਕ ਆ ਜੀ।
ਠੀਕ ਹੈ ਜੀ, ਤੇ ਪਰਸੋਂ ਸੂਈ।
ਬੱਚਾ ਕੀ ਹੈ ਜੀ ਇਹਦੇ ਮਗਰ?
ਇਹਦੇ ਮਗਰ ਕੱਟਾ ਜੀ।
ਠੀਕ ਹੈ ਜੀ, ਕੱਟਾ ਤੁਹਾਨੂੰ ਦਿਖਾ ਦਿੰਨੇ ਆ, ਜੈਡ ਬਲੈਕ ਦੇਖ ਸਕਦੇ ਹੋ। ਪਰਸੋਂ ਦੀ ਸੂਈ ਹੈ ਜੀ?
ਪਰਸੋਂ।
ਪਰਸੋਂ ਦੀ ਸੂਈ ਆ। ਤੇ ਕਿੰਨਾ ਦੁੱਧ ਇਸ ਵਕਤ ਨੈਟ ਕੰਡੇ ਵਾਲਾ ਤਿਆਰ ਆ ਜੀ?
9 ਕਿਲੋ ਜਿਹੜਾ ਮਰਜ਼ੀ ਚੋਵੇ।
ਠੀਕ ਆ ਜੀ, ਕਿੰਨਾ ਕੁ ਦੁੱਧ ਦੇ ਦੂ ਜੀ?
10 ਵੀ ਕਹਿ ਸਕਦੇ, 9, ਇਹ ਦੁੱਧ ਦੇ 14 ਕਿਲੋ।
ਠੀਕ ਆ ਜੀ, ਬਾਕੀ ਹਜੇ ਕਣ ਚੱਲਣਾ ਹੈਗਾ ਜੀ।
ਹਾਂ, ਬਾਕੀ ਅਸੀਂ ਨਾ ਪਾਉਣੇ ਆ ਅਚਾਰ।
ਠੀਕ ਆ। ਅੱਛਾ ਜੀ।
ਠੀਕ ਹੈ, ਤੇ ਇਹ ਭਾਲਦੀਆਂ ਹਰਾ ਆ ਕੇ ਨਾ ਆਪਣੇ ਕੋਲੇ ਪਸ਼ੂ ਤਹਿ ਮਾਰ ਜਾਂਦਾ ਕਿ ਹਾਂ ਹਰਾ ਪਾ ਦਿਓ, ਆਹੀ ਸੂਈ ਮੱਝ ਆ, ਰੱਜਿਆ ਪੁੱਜਿਆ ਦੁੱਗਣਾ ਲੱਗੂ ਹਨਾ।
ਠੀਕ ਆ ਜੀ। ਠੀਕ ਆ ਜੀ, ਥੋੜ੍ਹਾ ਜਿਹਾ।
ਤੇ ਆਪਾਂ ਤਾਂ ਚਾਰ ਹੀ ਪਾਉਣਾ, ਆਪੇ ਦਿਹਾੜੀ ਮਗਰੋਂ ਖਾ ਲੈਣੀ।
ਠੀਕ ਆ ਜੀ, ਇਹ ਵੀ ਤੋੜ ਕੇ ਦਿਖਾ ਦਿਓ ਜੀ। ਹਵਾਨਾ ਕਰਮ ਵਾਲੀ ਨੇ ਇਹਨੇ ਵੀ ਬਹੁਤ ਸੋਹਣਾ, ਦੇਖ ਸਕਦੇ ਹੋ। 9 ਤੋਂ 10 ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ।
ਤਿੰਨਾਂ ਦਾ ਨਾਮ ਦੀ, ਤਿੰਨਾਂ ਦਾ ਨਾਮ ਦੀ, ਤੀਜਾ ਦਿਨ
ਠੀਕ ਹੈ, ਠੀਕ ਆ। ਤਿੰਨਾਂ ਦਿਨਾਂ ਦੀ ਸੂਈ ਤੇ 9-10 ਕਿਲੋ ਤਿਆਰ ਆ ਜੀ। ਬਾਈ ਕਹਿੰਦਾ 13-14 ਕਿਲੋ ਦੀ ਦੁੱਧ ਦੀ ਉਮੀਦ ਆ। ਬਾਕੀ ਹਵਾਨਾ ਬਹੁਤ ਸੋਹਣਾ ਇਹਦਾ ਵੀ, ਕਰਮ ਵਾਲੀ ਦਾ ਪੂਰਾ ਠੋਸ ਗੁੰਦਮਾ ਹਵਾਨਾ ਦੇਖ ਸਕਦੇ ਹੋ ਤੁਸੀਂ। ਸੋਹਣੀ ਫੇਸ ਕੁਆਲਿਟੀ ਆ। ਥੋੜ੍ਹਾ ਜਿਹਾ ਬਾਈ ਕਹਿੰਦਾ ਨਵੀਂ ਆਈ ਕਰਕੇ ਓਪਰਾ ਜਿਹਾ ਕਰ ਗਈ ਆ, ਥੋੜ੍ਹੇ ਜਿਹੇ ਪੱਠੇ ਘੱਟ ਖਾਂਦੀ ਆ। ਇੱਕ ਪਹਿਲਾਂ ਜਿੱਦਾਂ ਤੋਂ ਲਿਆਂਦੀ ਉਹ ਹਰੇ ਪਾਉਂਦੇ ਸੀ ਤੇ ਬਾਈ ਹੋਣੀ ਚਾਰ ਪਾਉਂਦੇ ਆ, ਉਹਦੇ ਕਾਰਨ ਥੋੜ੍ਹਾ ਜਿਹਾ ਪਸ਼ੂ ਓਪਰਾ ਕਰ ਜਾਂਦਾ ਗਾ, ਤਾਂ ਕਰਕੇ ਥੋੜ੍ਹਾ ਜਿਹਾ ਲਿੱਸੀ ਲੱਗਦੀ ਹੈ। ਜੇ ਰੱਜੀ ਪੁੱਜੀ ਹੋਵੇ ਤਾਂ ਸੋਹਣੀ ਮੈਂਹ ਤਿਆਰ ਹੋਵੇ ਜੀ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਜਿੰਨਾ ਦੁੱਧ ਬਾਈ ਨੇ ਦੱਸਿਆ, ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ ਜੀ।
ਕਰੀ ਜਾਵੇ, ਜਿੰਨਾ ਡੰਗ ਮਰਜ਼ੀ ਕਰ ਲਿਆ ਆਪਾਂ ਨੂੰ।
ਠੀਕ ਹੈ, ਬਾਈ ਕਹਿੰਦਾ ਚਾਹੇ 2 ਡੰਗ 4 ਡੰਗ, ਜਿੰਨਾ ਟਾਈਮ ਤਸੱਲੀ ਨਹੀਂ ਹੁੰਦੀ ਚਵਾਈ ਕਰ ਸਕਦਾ ਏ। ਸੀਲ ਸਾਊ ਪੂਰੀ ਆ, ਤੁਹਾਨੂੰ ਦਿਖਾਈ ਦਿੱਤਾ ਜੀ।
ਚੁਆਈ ਇੱਕ ਨੰਬਰ ਹੈ।
ਚਵਾਈ ਇੱਕ ਨੰਬਰ ਆ ਜੀ, ਇੱਕ ਨੰਬਰ ਪੋਲੀ ਚਵਾਈ ਆ, ਫੇਸ ਕੁਆਲਿਟੀ ਸੋਹਣੀ ਆ। ਇਹਦਾ ਮੁੱਲ ਜੀ?
ਇਹਦਾ 80,000 ਹੈ।
ਮਾਨਤਾਨ ਜੀ?
ਮਾਨਤਾਨ ਤਾਂ ਹੋ ਜੂਗਾ।
ਠੀਕ ਆ ਜੀ, 80,000 ਰੁਪਇਆ ਬਾਈ ਇਹਦੇ ਮੁੱਲ ਕਰਦੇ ਆ। ਬਾਈ ਕਹਿੰਦਾ ਮੌਕੇ ਤੇ ਮਾਨਤਾਨ ਜ਼ਰੂਰ ਕਰ ਦਾਂਗੇ ਜੀ। ਸੋਹਣੀ ਫੇਸ ਕੁਆਲਿਟੀ ਜੀ। 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਸਵਾ ਮਹੀਨਾ ਪਿਆ ਜੀ, ਮਹੀਨਾ ਤੋਂ ਉੱਤੇ ਲਾਊਗੀ, ਸਵਾ ਲੈ।
ਠੀਕ ਆ, ਤੇ ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹਨੇ ਤੀਜੇ ਸੂਣ।
ਠੀਕ ਆ ਜੀ, ਤਕਰੀਬਨ ਸਵਾ ਮਹੀਨਾ। ਦੂਜੇ ਸੂਏ ਮਿਲਕ ਦਾ ਕੀ ਰਿਕਾਰਡ ਜੀ ਇਹਦਾ?
ਇਹਦਾ 12-13 ਕਿਲੋ ਦਾ ਹੈਗਾ।
ਠੀਕ ਆ ਜੀ, ਇੰਨਾ ਕੁ ਦੇ ਦੂ ਜੀ ਇੱਕ ਯਾਰ?
ਹਾਂ ਹਾਂ, ਵੱਧ ਵੀ ਦੇ ਸਕਦੀ, ਇਹਨਾਂ ਦਾ ਦੇ ਹੀ ਦੇ।
ਠੀਕ ਆ ਜੀ, ਇਹ ਵੀ ਤੋੜ ਕੇ ਦਿਖਾ ਦਿਓ ਜੀ। ਪਿੱਠ ਪੂੜਾ ਤੁਸੀਂ ਦੇਖ ਸਕਦੇ ਹੋ, ਬਹੁਤ ਚੌੜਾ ਪਿੱਠ ਪੂੜਾ, ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਦੇ ਹਾਂ। ਢਾਂਚਾ ਹੈਵੀ ਆ ਪੂਰਾ, ਵੱਡੇ ਢਾਂਚੇ ਦੀ ਮੱਝ ਆ, ਸੋਹਣੀ ਫੇਸ ਕੁਆਲਿਟੀ, ਸੋਹਣਾ ਸਿੰਗ ਆ ਜੀ। ਬਾਕੀ 1 ਮਹੀਨੇ ਤੋਂ ਪਲੱਸ ਟਾਈਮ ਪਿਆ ਜੀ, ਹਜੇ ਤਾਂ ਝੋਲੀ ਸਟਾਰਟ ਵੀ ਨਹੀਂ ਕੀਤੀ ਸਹੀ ਤਰ੍ਹਾਂ ਪਸ਼ੂ ਨੇ। ਦੇਖ ਸਕਦੇ ਹੋ ਤੁਸੀਂ, ਝੋਲੀ ਤੁਹਾਨੂੰ ਦਿਖਾ ਦਿੰਦੇ ਆ। ਥਣਾਂ ਦੇ ਸਾਈਜ਼ ਸੋਹਣੇ ਆ, ਸੋਹਣੀ ਫੇਸ ਕੁਆਲਿਟੀ, ਹਾਈਟ ਚੰਗੀ ਆ ਜੀ, ਹੈਵੀ ਬਾਡੀ weight ਦੀ। ਇੱਧਰਲੀ ਸਾਈਡ ਤੋਂ ਵੀ ਦਿਖਾ ਦਿੰਨੇ ਆ। ਹਜੇ ਹਵਾਨਾ ਸ਼ੁਰੂ ਨਹੀਂ ਕੀਤਾ ਤਿਆਰ ਕਰਨਾ, ਕਿਉਂਕਿ 1 ਮਹੀਨੇ ਤੋਂ ਪਲੱਸ ਪਈ ਹੈ ਜੀ। 12-13 ਕਿਲੋ ਦੁੱਧ ਮਾਲਕਾਂ ਨੇ ਦੱਸਿਆ ਕਿ ਪਿਛਲੇ ਸੂਏ ਦਿੱਤਾ ਗਾ, ਐਤਕੀ ਪਲੱਸ ਦੀ ਉਮੀਦ ਕਰਦੇ ਆ, ਚੰਗੀ ਸੇਵਾ ਸੰਭਾਲ ਹੋ ਜੇ।
ਇਹਦਾ ਮੁੱਲ ਜੀ?
ਇਹਦਾ ਮੁੱਲ 70,000।
ਠੀਕ ਆ ਜੀ, ਮਾਨਤਾਨ ਇਹ 'ਚੋਂ ਵੀ ਹੋ ਜੂ ਜੀ।
ਇਹ ਚੋਂ ਵੱਧ ਕਰ ਦਿਆਂਗੇ।
ਠੀਕ ਆ ਜੀ, 70,000 ਰੁਪਇਆ ਬਾਈ ਮੁੱਲ ਕਰਦੇ। ਬਾਈ ਕਹਿੰਦਾ ਇਹਦੇ ਚੋਂ ਮਾਨਤਾਨ ਪੂਰਾ ਹੀ ਕਰ ਦਾਂਗੇ। ਜਿਹਨੂੰ ਪਸੰਦ ਹੁੰਦੀ ਆ ਕਨੈਕਟ ਬਾਈ ਨਾਲ ਕਰ ਸਕਦਾ ਜੀ। ਵੱਡੇ ਢਾਂਚੇ ਤੇ ਹੈਵੀ weight ਦੀ ਮੱਝ ਆ ਪੂਰੀ ਜੀ। 4 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਤੀਜੇ ਸੂਏ ਸੂਣਾ ਜੀ।
ਕਿੰਨਾ ਟਾਈਮ ਬਾਕੀ ਆ ਜੀ?
ਇਹ ਲੈ ਜੂ 10 ਦਿਨ।
ਠੀਕ ਆ ਜੀ। ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ?
10 ਕਿਲੋ ਆਂਦੇ ਆ, 9-10 ਕਿਲੋ ਦਾ।
ਠੀਕ ਆ, 9-10 ਕਿਲੋ ਦਿੱਤਾ ਜੀ। ਇਹ ਵੀ ਤੋਰ ਕੇ ਦਿਖਾ ਦਿਓ ਜੀ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸੋਹਣੀ ਬੱਲਾ ਮੱਥਾ ਦੇਖ ਸਕਦੇ, ਸਿੰਗ ਬਹੁਤ ਕੁੰਡਾ ਲੱਗਿਆ ਜੀ, ਮੋਟਾ ਕੁੰਡਾ ਸਿੰਗ ਆ ਪੂਰਾ।
ਤਾਂ ਕਿ ਤੋਰ
ਬਾਕੀ 10 ਤੋਂ 12 ਦਿਨਾਂ ਦੀ ਕੱਚੀ ਆ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ। ਵਾਲਟੇ ਹਵਾਨੇ 'ਚ ਬਹੁਤ ਨੇ ਹਜੇ, 10-12 ਦਿਨਾਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ। 10 ਕੁ ਕਿਲੋ ਦੁੱਧ ਦੱਸਿਆ ਜੀ ਮਾਲਕਾਂ ਨੇ, ਜਿਹੜੇ ਵੀਰਾਂ ਤੋਂ ਲਿਆਂਦੀ ਹੋਈ ਆ।
ਐਂ ਲੈ
ਇੱਧਰ ਨੂੰ ਤੋਰ ਕੇ ਦਿਖਾ ਦਿਓ ਜੀ।
ਹੌਲੀ ਹੌਲੀ ਹੌਲੀ।
ਫੇਸ ਕੁਆਲਿਟੀ ਨੇੜੇ ਤੋਂ ਦਿਖਾ ਦਿੰਦਾ ਜੀ ਤੁਹਾਨੂੰ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ। ਤਿਆਰੀ ਸੋਹਣੀ ਕਰਦੀ ਹੁੰਦੀ ਆ ਇਹ ਵੀ, ਤਕਰੀਬਨ ਇੱਕ ਹਫ਼ਤੇ ਦੀ ਤੋਂ ਪਲੱਸ 10-12 ਦਿਨਾਂ ਦੀ ਕੱਚੀ ਆ ਜੀ ਹਜੇ। ਲਿਆ ਜੀ ਵਾਪਸ। ਇੱਧਰਲੀ ਸਾਈਡ ਤੋਂ ਥਣਾਂ ਦੇ ਸਾਈਜ਼ ਦੇਖ ਲਓ, ਬੰਦ ਹੋ ਜੀ। ਸੋ ਫੇਸ ਕੁਆਲਿਟੀ ਸੋਹਣੀ ਆ, ਬਰੀਕ ਚਮੜੀ ਦੀ। 11-12 ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ, ਬਾਕੀ ਜੇ ਸੇਵਾ ਚੰਗੀ ਹੋ ਜੇ ਤਾਂ ਵੱਧ ਵੀ ਦੇ ਸਕਦੀ ਆ। ਇਹਦਾ ਕੀ ਮੁੱਲ ਆ ਜੀ?
ਇਹਦਾ 55,000।
ਠੀਕ ਆ ਜੀ, ਬਹੁਤ ਜਾਇਜ਼ ਜਿਹਾ ਮੁੱਲ ਕੀਤਾ ਬਾਈ ਨੇ, 55,000 ਰੁਪਿਆ। ਬਾਕੀ ਮਾਨਤਾਨ ਬਾਈ ਕਰ ਦੂਗਾ ਜ਼ਰੂਰ, ਬੇਫਿਕਰ ਹੋ ਕੇ ਆ ਜਿਓ। ਬਾਕੀ ਜਿਹੜੇ ਮੁੱਲ ਰੇਟ ਬਾਈ ਨੇ ਕੀਤੇ ਆ ਕੋਈ ਫਿਕਸ ਨਹੀਂ ਹੁੰਦੇ, ਜਿਹੜਾ ਵੀ ਵੀਰ ਚੱਲ ਕੇ ਆਊਗਾ ਮੌਕੇ ਤੇ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜੀ। ਇੱਕ ਬੇਨਤੀ ਹੈ ਜੀ, ਇਹ ਬਾਈ ਦਾ ਨੀਲੀ ਰਾਵੀ ਦਾ ਮਾਲੀ ਕ੍ਰੋਸ ਕਰਨ ਲਈ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਆ, ਪਰ ਨਾਟ ਫੋਰ ਸੇਲ ਆ ਜੀ। ਇਹ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ, ਐਤੀਆਰ ਵੀ ਦੱਸ ਰਹੇ ਆ, ਕ੍ਰੋਸ ਲਈ ਬਾਈ ਨਾਲ ਸੰਪਰਕ ਕਰ ਸਕਦੇ ਹੋ। ਟੌਪ ਬਰੀਡਰ ਮਾਲੀ ਨੀਲੀ ਰਾਵੀ ਦਾ ਤੇ ਨੀਲੀ ਰਾਵੀ ਦੀ ਟੌਪ ਦੀ ਮੱਝ, ਇਹ ਵੀ ਨਾਟ ਫੋਰ ਸੇਲ ਆ। ਬਾਈ ਨੇ PDF ਦੇ ਮੇਲੇ ਵਾਸਤੇ ਤਿਆਰ ਕਰਨੀ ਹੈ ਜੀ ਇਹ ਮੱਝ ਇਹ। ਤੇ ਬਾਕੀ ਇਹਨਾਂ ਵੀਰਾਂ ਚੋਂ ਕੋਈ ਵੀ ਤੁਹਾਨੂੰ ਐਨੀਮਲ ਪਸੰਦ ਆਉਂਦਾ ਏ, ਕਨੈਕਟ ਬਾਈ ਨਾਲ ਕਰ ਸਕਦੇ ਹੋ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ।
ਇਹ ਕਹਿੰਦਾ ਬੇਨਤੀ ਕਰਨੀ ਹੈ ਵੀ ਮੇਰਾ ਪਹਿਲਾਂ ਤਾਂ ਆਹ ਗੇਟ ਹੈ, ਪਹਿਲਾਂ ਤਾਂ ਨਹੀਂ ਸੀ ਇਹ, ਹਨਾ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇੱਕ ਗਾਂ ਵਾਲਾ, ਉੱਥੋਂ ਤੱਕ ਮੇਰੀ ਪੂਰੀ ਗਰੰਟੀ ਹੈ, ਬਾਹਰ ਤੱਕ ਕੋਈ ਨੁਕਸ ਨਿਕਲਿਆ ਤਾਂ ਭਲਾ ਗੋਲੀ ਮਾਰ ਦੇਵੇ, ਇੱਥੋਂ ਤੱਕ ਆ ਮੈਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੈਂ ਲੈ ਗਿਆ ਬੰਦਾ, ਚਲ ਆਪਾਂ ਨਾਂ ਤਾਂ ਕੀ ਲੈਣਾ ਕਿਸੇ ਦਾ, ਹਨਾ।
ਹਾਂਜੀ। ਹਾਂਜੀ।
ਮੈਂ ਲੈ ਗਿਆ, ਮੇਰੀ ਚੈੱਕ ਕਰਾਈ ਵੀ ਉਹ ਲੈ ਗਿਆ, ਉਹ ਲੈ ਗਿਆ, ਉਹਨੇ ਜਾ ਕੇ ਕਹਿਤਾ ਮੈਂ ਫੰਡਰ ਹੈ, ਹਨਾ।
ਹਾਂਜੀ।
15-20 ਦਿਨਾਂ ਬਾਅਦ ਮੈਂ ਕਿਹਾ ਵੀ ਚੈੱਕ ਸੀਗੀ, ਜੇ ਫੰਡਰ ਆ ਤਾਂ ਚੱਲ ਕੋਈ ਗੱਲ ਨਹੀਂ। ਪਹਿਲਾਂ ਤਾਂ 2 ਉਹਨੂੰ ਪਿਆ, ਫਿਰ 2 ਮੈਨੂੰ ਪਿਆ, 4000 ਦਾ ਨੁਕਸਾਨ ਹੋ ਗਿਆ।
ਅੱਛਾ ਜੀ। ਹਾਂਜੀ।
ਜਦੋਂ ਘਰੇ ਆ ਕੇ ਚੈੱਕ ਕਰਾਈ, ਮੈਂ ਗੱਭਣ।
ਠੀਕ ਹੈ ਜੀ।
ਹੁਣ ਜਿਹਨੇ ਚੈੱਕ ਕਰਨੀ ਆ, ਆਹ ਮੈਂ ਸੂਣ ਵਾਲੀ ਹੈ ਤੇ ਮੈਂ ਗਾਂਹ ਲਿਆ, ਮੇਰੀ ਇਹਦੀ ਕੀ ਹੈ, ਇੱਥੇ ਰਹਿ ਕੇ ਝੂਠਾ ਕਰੋ, ਭਲਾ 10 ਦਿਨ ਰਹੋ ਮੇਰੇ ਕੋਲ,
ਹਾਂਜੀ। ਠੀਕ ਆ। ਇੱਥੇ ਆਪਣੇ ਘਰੇ ਜੇ ਚੈੱਕ ਵੀ ਕਰਨੀ ਆਪਣੇ ਘਰੇ ਕਰੋ, ਜੇ ਚਵਾਈ ਕਰਨੀ ਆ।
ਇੱਥੇ ਕਰੀ ਚੱਲੋ, ਜੋ ਮਰਜ਼ੀ ਕਰੀ ਚੱਲੋ, ਹਨਾ।
ਠੀਕ ਹੈ ਜੀ।
ਮੈਂ ਇੱਥੋਂ ਦੇਤੀ, 15 ਦਿਨਾਂ ਬਾਅਦ ਉਹ ਦੁੱਧ ਨਹੀਂ ਦਿੰਦੀ, ਉਹ ਇੱਥੇ ਕਰੋ। ਇਹਦਾ 9 ਕਿਲੋ ਦੁੱਧ ਹੈ, ਹਨਾ।
ਹਾਂਜੀ ਹਾਂਜੀ।
ਦੋ ਡੰਗ ਤਿੰਨ ਡੰਗ ਇੱਥੇ ਆ ਕੇ ਚੋ, ਜੇ 8 ਵੀ ਨਿਕਲ ਜੇ ਤਾਂ ਫਿਰ ਵੀ ਕਹਿ ਦੋ ਵੀ 8 ਕਾਹਤੋਂ ਹੋਇਆ ਬਈ, ਤੂੰ 9 ਕਿਹਾ ਸੀ, ਹਨਾ।
ਠੀਕ ਹੈ ਜੀ।
ਜਿਹੜੀ 15 ਦਿਨਾਂ ਬਾਅਦ ਕਹਿ ਦੇਣਾ ਵੀ ਉਹ ਮੇਰੀ ਐਂ ਸੀ ਜਿਉਂ ਸੀ, ਇਹ ਕੰਮ ਬਿਲਕੁਲ ਨਾ ਕਰਿਆ।
ਗਲਤ ਹੈ। ਠੀਕ ਹੈ ਜੀ।
ਹਾਂ, ਮੇਰੀ ਇਹ ਬੇਨਤੀ ਹੈ ਬਸ।
ਠੀਕ ਆ। ਬਾਈ ਦੀ ਬੇਨਤੀ ਆ ਜਿਹੜੀ ਤੁਸੀਂ ਕਿਸੇ ਵੀ ਵੀਰ ਨੇ, ਕਿਉਂਕਿ ਪੈਸੇ ਲਾਉਣੇ ਹੁੰਦੇ ਆ, ਤਸੱਲੀ ਕਰਨ ਦਾ ਹੱਕ ਆ ਤੁਹਾਡਾ, ਪਰ ਬਾਈ ਕਹਿੰਦਾ ਮੇਰੇ ਘਰੇ ਜਿੰਨਾ ਟਾਈਮ ਤੁਹਾਡਾ ਦਿਲ ਨਹੀਂ ਮੰਨਦਾ ਉਹਨਾਂ ਟਾਈਮ ਤਸੱਲੀ ਕਰ ਸਕਦੇ ਹੋ।
ਹਾਂ, ਫਿਰ
ਜੇ ਚਵਾਈ ਕਰਨੀ ਚਵਾਈ ਕਰ ਲਓ, 2 ਦਿਨ ਕਰ ਲਓ, 4 ਦਿਨ ਕਰ ਲਓ, 6 ਦਿਨ ਕਰ ਲਓ। ਜੇ ਚੈੱਕ ਕਰਵਾਉਣ ਵਾਲਾ ਪਸ਼ੂ ਆ ਤਾਂ ਆਪਦਾ ਡਾਕਟਰ ਵੀਰੇ ਨਾਲ ਲੈ ਕੇ ਆਇਆ ਕਰੋ ਤੇ ਬਾਈ ਦੇ ਘਰੇ ਚੈੱਕ ਕਰ ਲਿਆ ਕਰੋ।
ਆਪ ਲੈ।
ਜੇ ਬਾਈ ਨੂੰ ਤੁਸੀਂ ਕਹੋਗੇ ਤਾਂ ਬਾਈ ਆਪਦਾ ਡਾਕਟਰ ਸੱਦ ਲੂ, ਨਹੀਂ ਤੁਸੀਂ ਆਪਦਾ ਹੀ ਲੈ ਕੇ ਆਇਆ ਕਰੋ ਨਾਲ। ਤੇ ਗਾਰੰਟੀ ਬਾਈ ਕਹਿੰਦਾ ਆਪਣੇ ਘਰ ਘਰ ਦੀ ਆ, ਉਦੋਂ ਬਾਅਦ ਦੀ ਆਪਣੀ ਪਸ਼ੂ ਦੀ ਕੋਈ ਗਾਰੰਟੀ ਨਹੀਂ। ਇੰਨੀ ਕੁ ਬੇਨਤੀ ਬਾਈ ਦੀ ਪ੍ਰਵਾਨ ਕਰ ਲਿਓ। ਬਾਕੀ ਇਹਨਾਂ 'ਚੋਂ ਕੋਈ ਵੀ ਐਨੀਮਲ ਲੈਣਾ ਹੋਵੇ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ ਜੀ।